ਦਿਨ ਦਿਹਾੜੇ ਭਰੇ ਬਾਜ਼ਾਰ 'ਚ ਚੱਲੀਆਂ ਗੋਲੀਆਂ।
ਉੱਥੋਂ ਤਿੰਨ ਜਣੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ, ਉਹ ਗੋਲੀਆਂ ਚਲਾ ਕੇ ਅੱਗੇ ਚਲੇ ਗਏ।
ਕੋਲਡ ਡਰਿੰਕ ਦੀ ਡਿਲੀਵਰੀ ਦੇਣ ਆਏ ਨੂੰ ਪਏ ਬਦਮਾਸ਼।
ਥ੍ਰੈਟ ਦੀਆਂ ਕਾਲਾਂ ਆਉਂਦੀਆਂ ਪਈ ਆ ਸਾਨੂੰ 15-20 ਦਿਨ ਤੋਂ। ਹਾਂਜੀ, ਕੰਪਲੇਂਟ ਕੀਤੀ ਹੋਈ ਹੈ ਸਾਰੀ।
ਦੁਕਾਨ ਤੇ ਡੁੱਲਿਆ ਖੂਨ ਹੀ ਖੂਨ ਤੇ ਦਹਿਲ ਗਏ ਲੋਕ।
ਗੱਲ ਇੱਥੇ ਵਿਚਾਰਾ ਗਰੀਬ ਆਦਮੀ ਸੌਦਾ ਲੈਣ ਲਾਉਣ ਆਇਆ ਵਾ ਤੇ ਇਹਨੇ ਵਾ ਗੋਲੀ ਚਲਾ ਕੇ ਉਹਨੂੰ ਮਾਰ ਗਏ ਆ। ਤੇ ਵੇਖੋ ਗੱਲ ਤੇ ਮਾੜੀ ਆ ਦਿਨ ਦੀ ਵੀ ਕਿ ਕਿਸੇ ਦਾ ਕੁੱਤੇ ਜਿੰਨਾ ਕਦਰ ਨਹੀਂ ਆ।
ਬਾਜ਼ਾਰ ਦੇ ਵਿੱਚ ਰੌਣਕ ਸੀ ਤੇ ਲੋਕ ਖਰੀਦੋ ਫਰੋਖਤ ਕਰ ਰਹੇ ਸੀ ਤੇ ਦੁਕਾਨਦਾਰ ਆਪਣੀਆਂ ਦੁਕਾਨਾਂ ਤੇ ਬੈਠੇ ਆਪਣੀ ਦੁਕਾਨਦਾਰੀ ਕਰ ਰਹੇ ਸੀ ਕਿ ਅਚਾਨਕ ਤਾੜ-ਤਾੜ ਕਰਕੇ ਇੱਕ ਦੁਕਾਨ ਦੇ ਉੱਪਰ ਗੋਲੀਆਂ ਚੱਲੀਆਂ ਤੇ ਇਸ ਨਾਲ ਬਾਜ਼ਾਰ ਦੇ ਵਿੱਚ ਲੋਕ ਸਹਿਮ ਉੱਠੇ ਤੇ ਦਹਿਸ਼ਤ ਦਾ ਮਾਹੌਲ ਬਣ ਗਿਆ। ਦਰਅਸਲ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਇੱਕ ਦੁਕਾਨਦਾਰ ਤੇ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਦੁਕਾਨ ਦੇ ਉੱਪਰ ਸਾਮਾਨ ਦੀ ਡਿਲੀਵਰੀ ਦੇਣ ਆਏ ਇੱਕ ਮੁਲਾਜ਼ਮ ਨੂੰ ਇਹ ਗੋਲੀਆਂ ਲੱਗੀਆਂ ਨੇ ਤੇ ਉਸ ਦੀ ਗੰਭੀਰ ਹਾਲਤ ਦੇ ਚਲਦੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਗੱਲ ਇਹੀ ਆਈ, ਮੈਂ ਤੇ ਇੱਥੇ ਆਪਣਾ ਕੰਮ ਕਰਦਾ ਪਿਆ, ਸਾਹਮਣੇ ਉਹ ਮਾਲ ਲਾਉਂਦਾ ਪਿਆ ਸੀ ਇੱਕ ਆ ਕੇ ਨਿਰਮਾ ਦਾ, ਤੇ ਉੱਥੋਂ ਤਿੰਨ ਜਣੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ, ਉਹ ਗੋਲੀਆਂ ਚਲਾ ਕੇ ਅੱਗੇ ਚਲੇ ਗਏ ਤੇ ਉਹ ਦੋ ਗੋਲੀਆਂ ਉਹਨਾਂ ਦੇ ਲੱਗੀ ਹੋਈ ਆ ਵਾ ਤੇ ਹੁਣ ਐਡਮਿਟ ਕਰਵਾਇਆ, ਵੇਖੋ ਕਿੱਥੇ ਕਰਵਾਇਆ।
ਕਿਹਦੇ ਗੋਲੀ ਵੱਜੀ ਹੈ?
ਬੰਦਾ ਉੱਥੇ ਨਿਰਮਾ ਲਾਉਣ ਆਇਆ ਹੋਏ ਸਾਬਣ।
ਕੀ ਕੀ ਨਾਮ ਸੀ ਉਹਨਾਂ ਦਾ?
ਪਤਾ ਨਹੀਂ ਜੀ ਆਪਾਂ ਨੂੰ।
ਨਹੀਂ, ਜਿਹਦੇ ਗੋਲੀ ਵੱਜੀ ਆ।
ਪਤਾ ਨਹੀਂ ਤੁਹਾਨੂੰ ਆਖਿਆ ਜੀ, ਉਹ ਪਹਿਲੀ ਵਾਰੀ ਆਇਆ ਹੋਇਆ ਸੀ ਆਪਣੇ।
ਅੱਛਾ, ਉਹਦਾ ਨਾਮ ਦਾ ਨਹੀਂ ਪਤਾ। ਓਕੇ।
ਤੇ ਕਿੰਨੇ ਵਜੇ ਦੀ ਗੱਲ ਹੈਗੀ ਹੈ?
11:50 55 ਮਿੰਟ ਦੀ।
ਤੇ ਕਿੰਨੇ ਜਾਣੇ ਸੀ?
ਤਿੰਨ ਜਣੇ ਹੈਗੇ ਜੀ।
ਕਾਹਤੇ ਆਏ?
ਮੋਟਰਸਾਈਕਲ ਤੇ ਜੀ।
ਹਾਂਜੀ।
ਮੋਟਰਸਾਈਕਲ ਤੇ, ਹਾਂਜੀ, ਮੂੰਹ ਬੰਨੇ ਹੋਏ ਜੀ।
ਕਿਸ ਸਾਈਡ ਤੋਂ ਆਏ ਤੇ ਕਿਸ ਸਾਈਡ ਦੇ ਗਏ, ਪਤਾ ਕੁਛ?
ਇੱਧਰਲੀ ਸਾਈਡ ਤੋਂ ਆਏ ਤੇ ਇੱਧਰ ਸਿੱਧਾ ਆਪਣਾ ਨਹਿਰ ਵੱਲ ਚਲੇ ਗਏ।
ਦੁਕਾਨਦਾਰ ਨੇ ਇਹ ਵੀ ਖੁਲਾਸਾ ਕੀਤਾ ਹੈ ਕਿ ਉਸ ਨੂੰ ਪਹਿਲਾਂ ਫਿਰੌਤੀ ਦੀਆਂ ਕਾਲਾਂ ਆ ਚੁੱਕੀਆਂ ਨੇ ਤੇ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ ਨੇ।
ਥ੍ਰੈਟ ਦੀਆਂ ਕਾਲਾਂ ਆਉਂਦੀਆਂ ਪਈ ਆ ਸਾਨੂੰ 15-20 ਦਿਨ ਤੋਂ।
ਤੇ ਤੁਸੀਂ ਕੰਪਲੇਂਟ ਕੀਤੀ ਹੈ ਥਾਣੇ 'ਚ?
ਹਾਂਜੀ, ਕੰਪਲੇਂਟ ਕੀਤੀ ਹੋਈ ਹੈ ਸਾਰੀ।
ਤੇ police ਵੱਲੋਂ ਕੀ ਫਿਰ ਕਾਰਵਾਈ ਕੀਤੀ ਗਈ?
police ਵੱਲੋਂ ਵੇਖੋ ਜੀ, ਤੁਹਾਡੇ ਸਾਹਮਣੇ ਹੀ ਹੈ ਜੀ ਜੋ ਕਰਦੇ ਪਏ।
ਕਿੰਨੀਆਂ ਕੁ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਤੋਂ ਤਿੰਨ ਫਾਇਰ ਹੋਏ ਆ ਜੀ।
ਤੇ ਮੂੰਹ ਬੱਧੇ ਸੀ ਜਿਹੜੇ ਆਏ?
ਹਾਂਜੀ, ਮੂੰਹ ਬੱਧੇ ਹੋਏ।
ਸਰਦਾਰ ਸੀ?
ਹਾਂਜੀ।
ਸਰਦਾਰ ਸੀ ਮੁੰਡੇ ਦੇ ਪਤਾ ਕੁਛ ਲੱਗਾ?
ਨਹੀਂ ਜੀ, ਅਜੇ ਕੁਛ ਨਹੀਂ ਪਤਾ ਲੱਗਾ। ਨਾ ਹੀ ਤਾਂ ਸਰਕਾਰ ਇਹ ਵੀ SHO ਸਾਹਿਬ ਨੇ ਇਹ ਵੀ ਕਿਹਾ ਵੀ ਕਿ ਚਲੋ ਸਾਨੂੰ ਗਨਮੈਨ ਦਿੱਤਾ ਜਾਵੇ, ਭਾਵੇਂ ਇੱਕ ਹੀ ਦਿੱਤਾ ਜਾਵੇ, ਪਰ ਉਹਨਾਂ ਵੱਲੋਂ ਚਲੋ ਕੋਈ ਨਹੀਂ ਅਜੇ ਦਿੱਤਾ ਗਿਆ। ਬਾਕੀ PCR ਵਾਲੇ ਆਉਂਦੇ ਸੀ ਉਹ, ਪਰ 5-10 ਮਿੰਟ ਆ ਕੇ ਚਲੇ ਜਾਂਦੇ ਸੀ, ਉਹਨਾਂ ਨਾਲ ਸਾਡਾ ਕੀ ਬਣਦਾ।
ਉਧਰ ਇਸ ਘਟਨਾ ਦੇ ਨਾਲ ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਨ ਆਏ ਲੋਕ ਵੀ ਸਹਿਮ ਉੱਠੇ ਤੇ ਲੋਕਾਂ ਦੇ ਮੁਤਾਬਿਕ ਤਿੰਨ ਅਣਪਛਾਤੇ ਨੌਜਵਾਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ ਤੇ ਨੌਜਵਾਨ ਫਰਾਰ ਹੋ ਗਏ ਨੇ।
ਗੱਲ ਇੱਥੇ ਵਿਚਾਰਾ ਗਰੀਬ ਆਦਮੀ ਸੌਦਾ ਲੈਣ ਲਾਉਣ ਆਇਆ ਵਾ ਤੇ ਇਹਨੇ ਵਾ ਗੋਲੀ ਚਲਾ ਕੇ ਉਹਨੂੰ ਮਾਰ ਗਏ ਆ। ਤੇ ਵੇਖੋ ਗੱਲ ਤੇ ਮਾੜੀ ਆ ਦਿਨ ਦੀ ਵੀ ਕਿ ਕਿਸੇ ਦਾ ਕੁੱਤੇ ਜਿੰਨਾ ਕਦਰ ਨਹੀਂ ਆ। ਤੇ ਵੇਖੋ ਉਹ ਵੀ ਆਪਣੀ ਮਿਹਨਤ ਕਰਕੇ ਰੋਟੀ ਖਾਂਦੇ ਆ, ਸਭ ਦਾ ਕੰਮ ਤਾਂ ਕੋਈ ਵੀ ਨਹੀਂ ਐਵੇਂ ਹੁੰਦਾ ਵੀ ਸਾਰਾ ਦਿਨ ਮਿਹਨਤ ਕਰਦੇ ਤੇ ਕਰਿਆਨੇ ਵਾਲੇ ਵੀ। ਤੇ ਕਦੇ ਕਿੰਨੇ ਦਿਨਾਂ ਦਾ ਧਮਕੀ ਧਮਕੀ ਦਾ ਰੌਲਾ ਆਉਣ ਡਿਆ।
ਬੰਦੇ ਦਾ ਬਚਾਅ ਹੋਇਆ ਕਿ ਕਿੱਦਾਂ ਜੀ?
ਬੰਦੇ ਦੇ ਹਸਪਤਾਲ ਲੈ ਕੇ ਗਏ ਆ ਜੀ। ਤੇ ਦੋ ਤਿੰਨ ਗੋਲੀਆਂ ਚੱਲ ਕੇ ਮੈਂ ਇਹ ਸਮਝਿਆ ਵੀ ਪਟਾਕੇ ਚਲਾਉਣ ਡੇ ਮੁੰਡੇ ਆਲੇ ਮੋਟਰਸਾਈਕਲਾਂ ਚਲਾਉਂਦੇ ਆ।
ਕਿੰਨੇ ਜਣੇ ਸੀਗੇ?
ਉਹ ਕੋਈ ਦੋ ਤਿੰਨ ਜਾਣੇ ਸੀ, ਇੱਧਰ ਨਹਿਰ ਵੱਲ ਨੂੰ ਚਲੇ ਗਏ, ਇੱਧਰ ਸ਼ਹਿਰ ਵੱਲੋਂ ਆਏ ਆ।
ਨਹੀਂ, ਪਿੱਛੋਂ ਵੇਖੇ ਆ, ਪਿੱਛੋਂ ਮੋਟਰਸਾਈਕਲ ਤੇ, ਮੋਟਰਸਾਈਕਲ ਦੀ ਨੰਬਰ ਪਲੇਟ ਵੀ ਹੈਨੀ ਆ।
ਕੀ ਮੰਗ ਕਰਦੇ ਜੀ?
ਮੰਗ ਕਰਦੇ ਇਨਸਾਫ ਹੋਣਾ ਚਾਹੀਦਾ ਵੀ ਇਹ ਕੰਮ ਨਹੀਂ ਹੋਣੇ ਚਾਹੀਦੇ। ਅੱਠੀ ਦਿਨ ਜੰਡਿਆਲੇ 'ਚ ਬੰਦਾ ਮਾਰ ਦਿੰਦੇ ਆ, 8 ਦਿਨ ਨੂੰ ਇੱਕ ਦਾ ਭੋਗ ਨਹੀਂ ਪਿਆ, ਦੂਜਾ ਮਾਰ ਦਿੰਦੇ ਆ।
ਮਾਮਲਾ amritsar ਦੇ ਹਲਕਾ jandiala guru ਦਾ ਹੈ, ਜਿੱਥੇ ਕਿ ਆਏ ਦਿਨ ਗੋਲੀਆਂ ਚੱਲਣ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਹੁੰਦਾ ਵਿਖਾਈ ਦੇ ਰਿਹਾ ਹੈ ਤੇ ਇਸ ਘਟਨਾ ਤੋਂ ਬਾਅਦ ਵੀ police ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਮੁਤਾਬਿਕ ਦੁਕਾਨ ਦੇ ਉੱਪਰ ਇੱਕ ਨੌਜਵਾਨ ਡਿਲੀਵਰੀ ਦੇਣ ਦੇ ਲਈ ਆਇਆ ਸੀ ਤੇ ਉਸ ਦੀ ਲੱਤ ਵਿੱਚ ਗੋਲੀ ਲੱਗੀ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ police ਵੱਲੋਂ ਇਸ ਘਟਨਾ ਦੇ ਦੋਸ਼ੀਆਂ ਨੂੰ ਛੇਤੀ ਹੀ ਕਾਬੂ ਕਰ ਲਿਆ ਜਾਏਗਾ।
ਇਹ ਸਰਲੀ ਕਰਿਆਨਾ ਸਟੋਰ ਆ, ਉਹਦੇ ਸਾਹਮਣੇ ਉਹਨਾਂ ਦਾ ਇੱਕ ਜਿਹੜਾ ਸਮਾਨ ਮਟੀਰੀਅਲ ਵਾਲਾ ਸਟੋਰ ਆ, ਉੱਥੇ ਅੱਜ ਡਿਲੀਵਰੀ ਦੇਣ ਵਾਸਤੇ ਕੋਲਡ ਡਰਿੰਕਸ ਦੀ ਕੋਈ ਆਇਆ ਸੀਗਾ ਆਪਣੀ ਮੋਟਰਸਾਈਕਲ ਵਾਲੀ ਰੇਹੜੀ 'ਤੇ, ਤੇ ਤਿੰਨ ਬੰਦੇ ਜਿਹੜੇ ਜਿਨ੍ਹਾਂ ਨੇ ਕਾਲੇ ਕੱਪੜੇ ਨਾਲ ਮੂੰਹ ਢੱਕੇ ਹੋਏ ਸੀਗੇ ਤੇ ਮੋਟਰਸਾਈਕਲ ਤੇ ਆਏ ਆ। ਮੋਟਰਸਾਈਕਲ ਦੀਆਂ ਨੰਬਰ ਪਲੇਟਾਂ ਜੋ ਸਾਨੂੰ ਦੱਸਿਆ ਗਿਆ ਵੀ ਮਰੋੜੀਆਂ ਹੋਈਆਂ ਵਾ, ਤੇ ਉਹ ਦੋਨਾਂ ਨੇ ਦੋ ਫਾਇਰ ਕੀਤੇ ਆ। ਇੱਕ ਫਾਇਰ ਉਹਦੇ ਜਿਹੜਾ ਡਿਲੀਵਰੀ ਦੇਣ ਆਇਆ ਸੀ ਉਹਦੇ ਪੱਟ ਦੇ ਵਿੱਚ ਪਿੱਛੋਂ ਲੱਗਾ ਵਾ, ਉਹਨੂੰ ਮੈਂ ਮੁਲਾਜ਼ਮ ਭੇਜ ਕੇ ਨਾਲ hospital ਭੇਜਤਾ ਵਾ। ਅਸੀਂ ਮੌਕੇ ਤੇ ਤੁਰੰਤ ਹੀ ਸਾਡਾ PCR ਵੀ ਤੇ ਅਸੀਂ ਵੀ ਬਿਲਕੁਲ ਤੁਰੰਤ ਪਹੁੰਚ ਗਏ ਆ। ਜਿਹੜੇ ਨਾਮਲੂਮ ਵਿਅਕਤੀਆਂ ਨੇ firing ਕੀਤੀ ਆ, ਉਹਨਾਂ ਦੇ ਮਗਰ ਅਸੀਂ ਇੱਕ ਟੀਮ ਉਹਨਾਂ ਦੇ ਮਗਰ ਲਾਈ ਆ, ਇੱਕ ਅਸੀਂ ਕੈਮਰੇ ਦੇਖ ਰਹੇ ਆ ਤੇ ਬਾਕੀ ਜਿਹੜੀ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊ।
jandiala guru ਦੇ ਵਿੱਚ ਆਏ ਦਿਨ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਬਾਅਦ police ਦੇ ਉੱਪਰ ਵੀ ਸਵਾਲੀਆ ਨਿਸ਼ਾਨ ਖੜੇ ਹੋ ਗਏ ਨੇ। ਤਾਂ ਇਸ ਦੇ ਜਵਾਬ ਦੇ ਵਿੱਚ police ਅਧਿਕਾਰੀ ਨੇ ਦੱਸਿਆ ਹੈ ਕਿ ਜੋ ਵੀ ਘਟਨਾਵਾਂ ਵਾਪਰੀਆਂ ਨੇ ਉਹਨਾਂ ਦੇ ਵਿੱਚ police ਵੱਲੋਂ ਮਾਮਲੇ ਟਰੇਸ ਕਰ ਲਏ ਗਏ ਨੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਘਟਨਾ ਦੇ ਦੋਸ਼ੀ ਵੀ ਛੇਤੀ ਹੀ ਕਾਬੂ ਕਰ ਲਏ ਜਾਣਗੇ।
ਕਾਰਨ ਇਹ ਆ ਵੀ ਇਹਨਾਂ ਨੂੰ 1.5 ਕੁ ਮਹੀਨਾ ਪਹਿਲਾਂ ਸਰਲੀ ਕਰਿਆਨਾ ਸਟੋਰ ਨੂੰ ਐਕਸਟੋਰਸ਼ਨ ਕਾਲ ਆਈ ਸੀ। ਸ਼ੋਰੂਮ ਉਹਨਾਂ ਦਾ ਸੜਕ ਦੇ ਦੂਜੇ ਬੰਨੇ ਆ, ਇਹ ਵੀ ਸਟੋਰ ਉਹਨਾਂ ਦਾ ਹੀ ਆ। ਇਹ ਮੇ ਬੀ ਲੱਗਦਾ ਹੈ ਕਿ ਉਹਨਾਂ ਨੂੰ ਦਹਿਸ਼ਤ ਪਾਉਣ ਵਾਸਤੇ ਜਿਹੜਾ ਉਹਨਾਂ ਨੇ firing ਕੀਤੀ ਆ, ਤੇ ਕਿਉਂਕਿ ਉਧਰ ਉਹਨਾਂ ਦੇ ਸਟੋਰ ਦੇ ਉੱਤੇ ਗਾਰਡ ਆ, ਗਾਰਡ ਕਰਕੇ ਉਧਰ ਨੂੰ ਉਹ ਹਿੰਮਤ ਨਹੀਂ ਕਰ ਸਕੇ, ਉਹਨਾਂ ਨੇ ਇੱਧਰ ਜਿਹੜਾ ਉਹਨਾਂ ਦਾ ਸਟੋਰ ਰੂਮ ਆ ਉਹਦੇ ਵਾਲੇ ਬੰਨੇ firing ਕੀਤੀ ਆ।
ਸਰ, ਇਸ ਤੋਂ ਪਹਿਲਾਂ ਵੀ ਇੱਕ ਕਾਉਂਸਲਰ ਦੀ ਵੀ ਹੱਤਿਆ ਹੋ ਗਈ ਆ। ਉਸ ਤੋਂ ਪਹਿਲਾਂ ਮਤਲਬ ਜੰਡਿਆਲੇ ਨਹੀਂ ਹੋਈ, amritsar ਹੋਈ ਆ, ਪਰ ਜੰਡਿਆਲੇ ਵਿੱਚ ਕਾਫੀ ਜ਼ਿਆਦਾ ਸਹਿਮ ਦਾ ਮਾਹੌਲ ਬਣਾਇਆ ਜਾ ਰਿਹਾ।
ਵੇਖੋ ਜੀ, ਅਸੀਂ ਦਿਨ ਰਾਤ ਜਿਹੜਾ ਵਾ ਲੋਕਾਂ ਦੀ ਸੁਰੱਖਿਆ ਵਾਸਤੇ ਡਿਊਟੀ ਤੇ ਤੈਨਾਤ ਆ। ਹੁਣ ਇਹ ਜਿਹੜੀਆਂ ਇਨਸੀਡੈਂਟ ਕੋ ਹੋ ਜਾਂਦਾ ਵਾ, ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਸਾਡੀ ਜਿਹੜੇ ਵੀ ਪਿੱਛੇ ਇਨਸੀਡੈਂਟ ਹੋਏ ਆ, ਸਾਰੇ ਟਰੇਸ ਕਰਕੇ ਸਾਰੇ ਬੰਦੇ ਜਿਹੜੇ ਫੜੇ ਗਏ। ਸਤਿਗੁਰੂ ਕਲੈਕਸ਼ਨ ਤੇ firing ਹੋਈ ਸੀ, ਉਹ ਵੀ ਚਾਰੇ ਦੇ ਚਾਰੇ ਬੰਦੇ ਫੜ ਲਏ ਸੀ। ਈਵਨ then ਜਿਨ੍ਹਾਂ ਨੇ ਇੱਥੋਂ ਆਇਡੈਂਟੀਫਿਕੇਸ਼ਨ ਦਿੱਤੀ ਸੀ ਵੀ ਇਹਨਾਂ ਨੂੰ ਕਾਲ ਕਰੋ, ਉਹ ਵੀ ਬੰਦੇ ਜਿਹੜੇ ਅਸੀਂ ਟਰੇਸ ਕਰਕੇ ਇੱਕ ਫੜ ਲਿਆ ਵਾ। ਤੇ ਸਾਡੇ ਵੱਲੋਂ police ਵੱਲੋਂ ਕੋਈ ਢਿੱਲ ਨਹੀਂ ਹੈਗੀ ਕਿਸੇ ਕਿਸਮ ਦੀ ਵੀ। ਅਸੀਂ ਦਿਨ ਰਾਤ ਆਪਣੀ ਡਿਊਟੀ ਤੇ ਤੈਨਾਤ ਆ। PCR within 2 minutes ਇੱਥੇ ਪਹੁੰਚਿਆ ਵਾ। ਇਸ ਤੋਂ ਇਲਾਵਾ ਮੈਂ ਵੀ ਉਸੇ ਵੇਲੇ ਪਿੱਛੇ ਹੀ ਉਹਦੇ 2 ਮਿੰਟਾਂ ਦੇ ਵਿੱਚ ਆ ਗਿਆ ਵਾਂ। ਤੇ ਬਾਕੀ ਜਿਹੜੀ ਆ ਇਹਦੀ ਤਫਤੀਸ਼ ਜਿਹੜੀ ਆ ਡੂੰਘਾਈ ਨਾਲ ਕੀਤੀ ਜਾਊਗੀ। ਜੋ ਵੀ ਤੱਥ ਸਾਹਮਣੇ ਆਉਣਗੇ, ਜੋ ਵੀ ਦੋਸ਼ੀ ਪਾਏ ਜਾਣਗੇ, ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਊਗੀ।
ਖੈਰ, ਹੁਣ ਇਸ ਘਟਨਾ ਦੇ ਦੋਸ਼ੀ police ਕਦੋਂ ਗ੍ਰਿਫਤਾਰ ਕਰੇਗੀ ਤੇ ਕਦੋਂ ਜ਼ਖਮੀ ਨੌਜਵਾਨ ਨੂੰ ਇਨਸਾਫ ਮਿਲੇਗਾ, ਇਹ ਵਕਤ ਹੀ ਦੱਸੇਗਾ। Bureau report, Jagbani TV.